ਸਿਟੀ ਆਫ Vancouver ਆ, ਇਹਨਾਂ ਨੇ ਇੱਕ ਕਾਨੂੰਨ ਬਣਾਇਆ, ਬਾਈਲਾ ਬਣਾ ਦਿੱਤਾ। ਪਰਮਿਟ ਜਿਹੜਾ ਇਹਨੂੰ ਕਿਹਾ ਜਾ ਰਿਹਾ Congestion and Curbside Management Permit। Uber ਇਸ ਵੇਲੇ ਦਲੀਲ ਕੀ ਦੇ ਰਹੇ ਆ? Uber ਅਦਾਲਤ ਦੇ ਵਿੱਚ ਚਲੇ ਗਈ ਹੈ, ਕੋਰਟ ਦੇ ਵਿੱਚ। ਉਹ ਕਹਿੰਦੇ ਕਿ ਸਿਟੀ ਦੇ ਕੋਲ ਇਹ ਪਾਵਰ ਹੀ ਨਹੀਂ ਹੈ ਕਿ ਕਾਨੂੰਨ ਬਣਾ ਦੇ। ਪਰਮਿਟ ਫੀਸ ਜਿਹੜੀ ਇਸ ਕਰਕੇ ਆ ਕਿ ਉਸ ਟ੍ਰੈਫਿਕ ਨੂੰ ਰੋਕਿਆ ਜਾ ਸਕੇ ਤੇ ਸਪੇਸ ਨੂੰ ਯੂਜ਼ ਕੀਤਾ ਜਾ ਸਕੇ। ਜਿਹੜਾ Vancouver, ਸਿਟੀ ਆਫ Vancouver ਆ, ਇਹਨਾਂ ਨੇ ਇੱਕ ਕਾਨੂੰਨ ਬਣਾਇਆ, ਬਾਈਲਾ ਬਣਾ ਦਿੱਤਾ ਕਿ ਜਿਹੜੀਆਂ ਰਾਈਡ ਹੇਲਿੰਗ ਕੰਪਨੀ ਨੇ, ਜਿੱਦਾਂ Uber ਆ, ਲਿਫਟ ਆ, ਦੂਜਾ ਹੈਗਾ, ਇਹਨਾਂ ਨੂੰ ਇੱਕ ਸਪੈਸ਼ਲ ਫੀਸ ਦੇਣੀ ਪਊਗੀ ਜੇ ਇਹ ਡਾਊਨਟਾਊਨ Vancouver ਦੇ ਵਿੱਚ ਸਵੇਰੇ ਸੱਤ ਵਜੇ ਤੋਂ ਲੈ ਕੇ ਰਾਤ ਦੇ ਦਸ ਵਜੇ ਤੱਕ ਵਿਦਆਊਟ ਪਰਮਿਟ ਉਹ ਚੱਲਦੇ ਆ। ਇਹ ਇਹਨਾਂ ਨੂੰ ਇੱਕ ਫੀਸ ਦੇਣੀ ਪਊਗੀ, ਇੱਕ ਸਪੈਸ਼ਲ ਕਹਿ ਲਓ ਫੀਸ ਇਹਨਾਂ ਨੇ ਕਹਿ ਦਿੱਤੀ ਹੈ। ਇੱਕ ਪਰਮਿਟ ਕੀ ਆ? ਪਰਮਿਟ ਜਿਹੜਾ ਇਹਨੂੰ ਕਿਹਾ ਜਾ ਰਿਹਾ Congestion and Curbside Management Permit। Purpose ਕੀ ਹੈ, ਕਿਉਂ ਬਣਾਇਆ ਕਾਨੂੰਨ? ਸਿਟੀ ਇਹ ਕਹਿੰਦੀ ਆ ਕਿ ਜਿਹੜਾ ਸਾਡਾ ਗੋਲ ਆ ਕਿ ਜਿਹੜੀ ਕੰਜੈਸ਼ਨ ਆ ਇੱਥੇ ਬਿਜ਼ੀ ਏਰੀਆ ਦੇ ਵਿੱਚ ਜਿਹੜੀ ਭੀੜ ਆ, ਉਹਨੂੰ ਕਿਸੇ ਨਾ ਕਿਸੇ ਤਰ੍ਹਾਂ ਅਸੀਂ ਘੱਟ ਕਰਨਾ ਚਾਹੁੰਦੇ ਹਾਂ। ਵੀਹ ਸੌ ਉੱਨੀ ਦੇ ਵਿੱਚ ਤੁਹਾਨੂੰ ਯਾਦ ਹੋਊਗਾ ਜਦੋਂ ਬਹੁਤ ਰੌਲਾ ਪਿਆ ਸੀ ਆ ਟੈਕਸੀਆਂ ਵਾਲਿਆਂ ਦਾ ਤੇ Uber ਦਾ, ਉਹ ਕਹਿੰਦੇ ਸੀ ਟੈਕਸੀ ਆਉਣੀ ਨਹੀਂ ਚਾਹੀਦੀ, Uber ਆਉਣੀ ਨਹੀਂ ਚਾਹੀਦੀ। ਐਨਡੀਪੀ ਸਰਕਾਰ ਦੇ ਨਾਲ ਬਹੁਤ ਲੰਬਾ ਰੌਲਾ ਪਿਆ ਸੀ। ਬੀਸੀ ਸਰਕਾਰ ਦੇ ਜਿਹੜਾ ਪੈਸੰਜਰ ਟਰਾਂਸਪੋਰਟ ਬੋਰਡ ਆ, ਸਰਕਾਰ ਨੇ ਜਿਹੜਾ ਪੀਟੀਬੀ ਆ ਉਹਨੂੰ ਫੁੱਲ ਪਾਵਰਾਂ ਦੇ ਦਿੱਤੀਆਂ ਸੀ ਕਿ ਤੁਸੀਂ ਰਾਊ ਰਾਈਡ ਹੇਲਿੰਗ ਸਰਵਿਸ ਪੂਰੇ ਪ੍ਰੋਵਿੰਸ ਦੇ ਵਿੱਚ ਇਹਨੂੰ ਤੁਸੀਂ ਜਿਹੜਾ ਕਰੋ ਰੈਗੂਲੇਟ, ਤੁਸੀਂ ਰੈਗੂਲੇਟ ਕਰਨੀ ਹੈ। Uber ਇਸ ਵੇਲੇ ਦਲੀਲ ਕੀ ਦੇ ਰਹੇ ਆ? Uber ਅਦਾਲਤ ਦੇ ਵਿੱਚ ਚਲੇ ਗਈ ਹੈ, ਕੋਰਟ ਦੇ ਵਿੱਚ। ਉਹ ਕਹਿੰਦੇ ਕਿ ਸਿਟੀ ਦੇ ਕੋਲ ਇਹ ਪਾਵਰ ਹੀ ਨਹੀਂ ਹੈ ਕਿ ਕਾਨੂੰਨ ਬਣਾ ਦੇਵੇ, ਕਿਉਂਕਿ ਜਿਹੜਾ ਪ੍ਰੋਵਿੰਸ਼ੀਅਲ ਬੋਰਡ ਆ ਉਹ ਰਾਈਡ ਹੇਲਿੰਗ ਕੰਪਨੀ ਨੂੰ ਰੈਗੂਲੇਟ ਕਰਦਾ। ਇਹ ਕਰਦਾ ਤਾਂ ਜਿਹੜਾ ਪੀਟੀਬੀ ਆ, ਉਹਨਾਂ ਦੇ ਉੱਤੇ ਅਲਾਓ ਵੀ ਉਹਨਾਂ ਨੇ ਕੀਤਾ, ਸ਼ਰਤਾਂ ਵੀ ਉਹੀ ਲਾਉਣਗੇ। ਵੀ ਇਹ ਸਿਟੀ ਫਿਰ ਕਿਵੇਂ ਲਾਉਣ ਲੱਗ ਪਿਆ? ਅੱਜ ਸਿਟੀ ਆਫ Vancouver ਨੇ ਲਾਇਆ, ਕੱਲ੍ਹ ਨੂੰ ਰਿਚਮੰਡ ਵਾਲੇ ਲਾਉਣਗੇ, ਪਰਸੋਂ ਨੂੰ ਕੋਈ ਬਰਨਬੀ ਵਾਲੇ ਲਾਉਣਗੇ, ਫਿਰ ਸਰੀ ਵਾਲੇ ਲਾਉਣਗੇ। ਇਹ ਤਾਂ ਜਿਹੜਾ ਪੀਟੀਬੀ ਆ ਉਹੀ ਇਹਨੂੰ ਕੰਟਰੋਲ ਕਰੇ। ਕੋਰਟ ਕਹਿੰਦੀ ਆ ਕਿ ਪ੍ਰੋਵਿੰਸ ਨੇ ਇੱਕ ਸੈਂਟਰਲਾਈਜ਼ ਸਿਸਟਮ ਜਿਹੜਾ ਕ੍ਰੀਏਟ ਕੀਤਾ ਹੈ ਤਾਂ ਕਿ ਓਵਰਲੈਪਿੰਗ ਰੂਲਸ ਦੀ ਨਾ ਹੋਵੇ ਡਿਫਰੈਂਟ ਸ਼ਹਿਰਾਂ ਦੇ ਵਿੱਚ। ਹੁਣ ਜੱਜ ਨੇ ਕਿਹਾ ਕਿ Vancouver ਦਾ ਬਾਈ ਲਾ ਜਿਹੜਾ ਪ੍ਰੋਵਿੰਸ਼ੀਅਲ ਲਾ ਦੇ ਨਾਲ ਕਨਫਲਿਕਟ ਆ ਉਹਦਾ, ਮਤਲਬ ਇਨਡਾਇਰੈਕਟਲੀ ਉਹ ਜਿਹੜੀਆਂ ਇਹਨੂੰ ਰਾਈਡ ਹੇਲਿੰਗ ਨੂੰ ਕੰਟਰੋਲ ਕਰਨ ਦਾ ਯਤਨ ਕਰ ਰਹੇ ਆ। ਬੀਸੀ ਸੁਪਰੀਮ ਕੋਰਟ ਨੇ ਇਹ ਕਿਹਾ ਸੀ ਕਿ ਇਹ ਬਾਇਲਾ ਇਨਵੈਲਿਡ ਆ ਤੇ ਇਹਨੂੰ ਜੇਕਰ ਅਡਾਪਟ ਕੀਤਾ ਜਾਂਦਾ ਤਾਂ ਇਹ ਗਲਤ ਆ। Vancouver ਜਾਂ ਸਿਟੀ ਆਫ Vancouver ਨੇ ਇਹ ਕਿਹਾ ਕਿ ਇਹ ਕੋਰਟ ਦੇ ਫੈਸਲੇ ਦੀ ਰਿਸਪੈਕਟ ਕਰਦੇ ਆ, ਪਰ ਹੁਣ ਇਹ ਅਗਲੇ ਸਟੈਪ ਬਾਰੇ ਵੀ ਸੋਚ ਰਹੇ ਆ ਕਿ ਇਹਦੇ ਤੋਂ ਬਾਅਦ ਅਗਲਾ ਕੀ ਕਰਨਾ, ਮਤਲਬ ਕਿ ਉਹ ਇਸ ਗੱਲ ਦੇ ਨਾਲ ਖੁਸ਼ ਨਹੀਂ ਹੈ। Uber ਨੇ ਹਜੇ ਕੋਈ ਇਮੀਡੀਏਟ ਪਬਲਿਕ ਕਮੈਂਟ ਇਸ ਮਾਮਲੇ ਦੇ ਉੱਤੇ ਨਹੀਂ ਦਿੱਤਾ। ਅਸਲ ਦੇ ਵਿੱਚ ਜਿਹੜਾ ਬਾਇਲਾ ਆ, ਉਹ ਸਪੈਸੀਫਿਕਲੀ ਅਪਲਾਈ ਕੀਤਾ ਗਿਆ ਜਿਹੜੇ ਬਿਜ਼ੀਐਸਟ ਆਵਰ ਨੇ ਡੇ ਦੇ ਵਿੱਚ, ਸੱਤ ਵਜੇ ਤੋਂ ਲੈ ਕੇ ਦਸ ਵਜੇ ਤੱਕ, ਮਤਲਬ ਸਵੇਰ ਦੇ ਸੱਤ ਵਜੇ ਤੋਂ ਲੈ ਕੇ ਰਾਤ ਦੇ ਦਸ ਵਜੇ ਤੱਕ ਹੀ ਜਿਹੜੀਆਂ ਰਾਈਡ ਹੇਲਿੰਗ ਡਿਮਾਂਡ ਮੈਕਸੀਮਮ ਆ, ਟ੍ਰੈਫਿਕ ਜਿਹੜਾ ਦੋਵੇਂ ਸਾਈਡਾਂ ਦੇ ਉੱਤੇ ਪੂਰਾ ਹੁੰਦਾ। ਪਰਮਿਟ ਫੀਸ ਜਿਹੜੀ ਇਸ ਕਰਕੇ ਆ ਕਿ ਉਸ ਟ੍ਰੈਫਿਕ ਨੂੰ ਰੋਕਿਆ ਜਾ ਸਕੇ ਤੇ ਸਪੇਸ ਨੂੰ ਯੂਜ਼ ਕੀਤਾ ਜਾ ਸਕੇ ਜਿਹੜਾ ਬਿਜ਼ੀ ਡਾਊਨਟਾਊਨ ਏਰੀਆਜ਼ ਦੇ ਵਿੱਚ। ਸੋ ਹੁਣ ਜੇ ਦੇਖਿਆ ਜਾਵੇ ਤਾਂ ਪ੍ਰੋਵਿੰਸ਼ੀਅਲ ਟਰਾਂਸਪੋਰਟ ਮਿਨਿਸਟਰ ਜਿਹੜੇ ਆ, ਉਹ ਉਹਨਾਂ ਨੇ ਪਹਿਲਾਂ ਕਿਹਾ ਕਿ ਸਿਟੀ ਓਵਰਲੈਪ ਕਰਦੀ ਹੈ ਪ੍ਰੋਵਿੰਸ਼ੀਅਲ ਰੂਲ ਦੇ ਨਾਲ, ਤੇ ਜਿਹਦੇ ਨਾਲ ਕਈ ਵਾਰੀ ਸਮੱਸਿਆ ਜਿਹੜੀ ਆ ਉਹ ਵੱਖਰੀ ਵੱਖਰੀ ਤਰ੍ਹਾਂ ਦੀ ਹੋ ਸਕਦੀ ਆ। ਸੋ Vancouver ਹੁਣ ਦੂਜਾ ਜਿਹੜਾ ਕੋਈ ਨਾ ਕੋਈ ਕਾਨੂੰਨੀ ਨੁਕਤਾ ਕੱਢਣਗੇ ਜਾਂ ਕੋਈ ਪਾਲਿਸੀ ਆਪਸ਼ਨ ਕਰਨਗੇ, ਪਰ ਅਜੇ ਤੱਕ ਇਹ ਗੱਲਬਾਤ ਕਲੀਅਰ ਨਹੀਂ ਹੋ ਰਹੀ ਕਿ ਹੁਣ ਅਗਲਾ ਸਟੈਪ ਕੀ ਹੋਏਗਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।